ਜਿਹੜਾ ਗਣਤੰਤਰਤਾ ਦਿਵਸ ਦਾ ਸਮਾਗਮ ਹੋਣ ਜਾ ਰਿਹਾ ਹੈ ਉਹਦੇ ਲਈ ਪੰਜਾਬ ਭਰ ਦੇ ਵਿੱਚ ਅਲਰਟ ਘੋਸ਼ਿਤ ਕੀਤਾ ਹੋਇਆ ਹੈ। ਔਰ ਪੰਜਾਬ ਪੁਲਿਸ ਵੱਲੋਂ ਤਰ੍ਹਾਂ-ਤਰ੍ਹਾਂ ਦੇ ਕਈ ਆਪਰੇਸ਼ਨਸ ਚਲਾਏ ਜਾ ਰਹੇ ਹਨ ਤਾਂ ਕਿ ਜਿਹੜੇ ਐਂਟੀ-ਸੋਸ਼ਲ 엘ਿਮੈਂਟਸ ਹੈ, ਐਂਟੀ-ਨੈਸ਼ਨਲ 엘ਿਮੈਂਟਸ ਹੈ, ਕ੍ਰਾਈਮਨਲਸ ਹੈ, ਗੈਂਗਸਟਰਸ ਹੈ, ਡਰੱਗ ਪੈਟਲਰਸ ਹੈ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਔਰ ਇਸ ਦੀ ਸਮੀਖਿਆ ਕਰਨ ਲਈ ਅੱਜ ਮੈਂ ਇੱਥੇ ਜਲੰਧਰ ਵਿਜ਼ਿਟ ਕੀਤਾ ਹੈ ਔਰ ਇਸ ਦੇ ਬਾਅਦ ਲੁਧਿਆਣੇ ਦੇ ਕੁਝ ਏਰੀਆਜ਼ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੇ ਆਪਰੇਸ਼ਨਸ ਚੱਲ ਰਹੇ ਉਹਦੀ ਸਮੀਖਿਆ ਕੀਤੀ ਐ ਐਕਸਟਰਾ ਫੋਰਸ ਵੀ ਪ੍ਰੋਵਾਈਡ ਕੀਤੀ ਗਈ ਹੈ ਤਾਂ ਕਿ ਨਾਕੇ ਬੰਦੀ ਕੀਤੀ ਜਾਵੇ ਔਰ ਇੰਟੈਂਸਿਵ ਚੈਕਿੰਗ ਕੀਤੀ ਜਾਵੇ ਤਾਂ ਕਿ ਕੋਈ ਵੀ ਮਾੜਾ ਅਨਸਰ ਕਿਸੇ ਕਿਸਮ ਦੀ ਕੋਈ ਕਰਾਇਮ ਕਰਨ ਦੇ मंसूਬੇ ਦੇ ਵਿੱਚ ਕਾਮਯਾਬ ਨਾ ਹੋਵੇ। ਸਰ ਬਹੁਤ ਵਾਰ ਦੇਖਿਆ ਜਾਂਦਾ ਕਿ ਜਦੋਂ 15 ਅਗਸਤ ਜਾਂ 26 ਜਨਵਰੀ ਆਉਂਦੀ ਹੈ ਤਾਂ ਕਈ ਸਾਈਟ ਤੇ ਦਿਵਾਰਾਂ ਤੇ ਕੁਝ ਨਾਰੇ ਲਿਖੇ ਜਾਂਦੇ ਨੇ, ਕੁਝ ਧਮਕੀਆਂ ਵੀ ਆਉਂਦੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਪੁਲਿਸ ਕੀ ਕੁਝ ਕੰਮ ਜਿਹੜੇ ਉਹ ਕਰ ਰਹੀ ਹੈ? ਜੀ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਚੱਲ ਰਹੇ ਆ। ਜਿਹੜੇ ਸਾਡੇ ਹੌਟਸਪੌਟਸ ਹੈ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਅਸੀਂ ਐਕਸ਼ਨ ਲੈ ਰਹੇ ਆਂ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਵੀ ਮਾੜਾ ਅਨਸਰ ਕੋਈ ਕ੍ਰਾਈਮ ਨਾ ਕਰ ਸਕੇ। ਲੋਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ। ਪਬਲਿਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਗਾ ਕਿ ਪੁਲਿਸ ਦੇ ਨਾਲ ਤਾਲਮੇਲ ਰੱਖੋ। ਜੇ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਕੋਈ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਪੁਲਿਸ ਨਾਲ ਸ਼ੇਅਰ ਕਰੋ। ਪੁਲਿਸ ਤੁਹਾਡੀ ਸੁਰੱਖਿਆ ਲਈ 24 ਘੰਟੇ ਤਤਪਰ ਹੈ ਹਾਜ਼ਰ।